GURLABH TV ਦੇਖ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਇਸ ਟੀਵੀ ਤੇ ਸਵਾਗਤ ਹੈ। MGNREGA ਬਨਾਮ ਜੀ ਰਾਮ ਜੀ, ਕੇਂਦਰ ਸਰਕਾਰ ਵੱਲੋਂ ਸੰਸਦ ਵਿੱਚ ਇੱਕ ਬਿੱਲ ਪੇਸ਼ ਕੀਤਾ ਗਿਆ ਜੋ ਪਾਸ ਵੀ ਹੋ ਚੁੱਕਾ ਹੈ। ਹੁਣ ਮਨਰੇਗਾ MGNREGA SCHEME ਦਾ ਨਾਮ ਬਦਲ ਕੇ ਜੀ ਰਾਮ ਜੀ ਸਕੀਮ ਕਰ ਦਿੱਤਾ ਗਿਆ। ਇਸ ਦੇ ਸੌ ਦਿਨਾਂ ਤੋਂ ਵਧਾ ਕੇ ਇੱਕ ਸੌ ਪੱਚੀ ਦਿਨ ਕਰ ਦਿੱਤੇ ਗਏ ਹਨ। ਭਾਵ ਹੁਣ MGNREGA ਵਿੱਚ ਜੀ ਰਾਮ ਜੀ ਵਿੱਚ ਕੰਮ ਕਰਨ ਵਾਲਿਆਂ ਨੂੰ ਇੱਕ ਸੌ ਪੱਚੀ ਦਿਨ ਕੰਮ ਮਿਲੇਗਾ ਅਤੇ ਨਵੀਂ ਇਸ ਦੇ ਵਿੱਚ ਇਜ਼ਾਫਾ ਕੀਤਾ ਗਿਆ ਕਿ ਜੋ MGNREGA ਵਿੱਚ ਕੰਮ ਕਰਨ ਵਾਲੇ ਵਿਅਕਤੀ ਹਨ, ਮਜ਼ਦੂਰ ਹਨ, ਉਹਨਾਂ ਦੀ ਜੋ ਉਹਨਾਂ ਨੂੰ ਮਜ਼ਦੂਰੀ ਮਿਲਦੀ ਆ ਉਸ ਦਾ ਚਾਲੀ ਪਰਸੈਂਟ ਸਟੇਟ ਗਵਰਨਮੈਂਟ ਦੇਵੇਗੀ। ਇਸ ਦੇ ਨਾਲ ਸਟੇਟਾਂ ਤੇ ਹੋਰ ਵਜਨ ਵੱਧ ਗਿਆ ਹੈ। ਇਸੇ ਸੰਬੰਧ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇਸ MGNREGA ਦੀ ਨਾਮ ਬਦਲਣ ਦਾ ਵੀ ਵਿਰੋਧ ਕੀਤਾ ਹੈ। ਉਸ ਦੇ ਨਾਲ ਹੀ ਇਹ ਵੀ ਵਿਰੋਧ ਕੀਤਾ ਹੈ ਕਿ ਜੋ ਇਹਨਾਂ ਨੇ ਨਵਾਂ ਇਜ਼ਾਫਾ ਕੀਤਾ ਹੈ ਉਸ ਦੇ ਨਾਲ ਸਟੇਟ ਗਵਰਨਮੈਂਟ ਫੇਲ ਹੋ ਜਾਣਗੀਆਂ, ਇਹਨਾਂ ਤੇ ਹੋਰ ਵਜਨ ਪੈ ਜਾਵੇਗਾ, ਇਸ ਨੂੰ ਬੰਦ ਕੀਤਾ ਜਾਵੇ। ਧੰਨਵਾਦ।